ਤ੍ਰੇਤਾ ਯੁੱਗ ਦੇ ਅਵਤਾਰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਚੰਦਰ ਜੀ ਦਾ ਜਨਮ ਦਿਹਾੜਾ ਮਾਤਾ ਗੁਜਰੀ ਭਲਾਈ ਕੇਂਦਰ ਦੇ ਦਫ਼ਤਰ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਸ਼ੁਭ ਦਿਹਾੜੇ ਤੇ ਸਾਬਕਾ ਵਿਧਾਇਕ ਮੰਗਤ ਰਾਏ ਬਾਂਸਲ ਨੇ ਰਾਮਨੌਮੀ ਦੇ ਦਿਹਾੜੇ ਤੇ ਦੋ ਚਲਦੇ ਫਿਰਦੇ ਪਾਣੀ ਵਾਲੇ ਰਿਕਸ਼ੇ ਸ਼ੁਰੂ ਕਰਵਾਏ। ਇਹ ਰਿਕਸ਼ੇ ਸਵਰਗਵਾਸੀ ਡਾਕਟਰ ਕ੍ਰਿਸ਼ਨਾ ਦੀ ਯਾਦ ਵਿੱਚ ਡਾਕਟਰ ਕਪਲਾਸ਼ ਗਰਗ ਅਤੇ ਦੂਜਾ ਤਰਸੇਮ ਚੰਦ ਮੱਤੀ ਵਾਲੇ ਕਰਿਆਨਾ ਵਾਲਿਆਂ ਵੱਲੋਂ ਬਣਾਏ ਗਏ। ਇਹ ਸੰਸਥਾ ਕਾਫੀ ਸਮੇਂ ਤੋਂ ਲੋਕ ਭਲਾਈ ਦੇ ਕੰਮ ਕਰਦੀ ਆ ਰਹੀ ਹੈ। ਇਸ ਸੰਸਥਾ ਵੱਲੋਂ ਵਿਧਵਾ ਔਰਤਾਂ ਨੂੰ ਰਾਸ਼ਨ ਵੀ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਸੰਸਥਾ ਵੱਲੋਂ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ ਗਿਆ।
ਬੜੀ ਖੁਸ਼ੀ ਹੋਈ ਹੈ ਜੀ। ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਔਰ ਰਾਮਨੌਮੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਸਾਂਝੀ ਸੰਸਥਾ ਹੈ ਜੋ ਹਰ ਅਵਤਾਰਾਂ ਦੇ ਤਿਉਹਾਰ ਮਨਾਉਂਦੀ ਹੈ। ਸੋ ਤ੍ਰੇਤਾ ਯੁੱਗ ਦੇ ਅਵਤਾਰ ਰਾਮਚੰਦਰ ਜੀ, ਉਹਨਾਂ ਦਾ ਅੱਜ ਜਨਮ ਦਿਹਾੜਾ ਸਾਰੀ ਸੰਸਥਾ ਵੱਲੋਂ ਮਨਾਇਆ ਜਾ ਰਿਹਾ ਹੈ। ਬੜੀ ਖੁਸ਼ੀ ਹੋਈ ਹੈ। ਮੰਗਤ ਰਾਮ ਜੀ ਸਾਡੇ ਬਾਰੇ ਜਦੋਂ ਵੀ ਗੱਲ ਹੁੰਦੀ ਹੈ ਫੋਨ ਤੇ, ਇਹ ਗੱਲ ਵੀ ਬੜੇ ਪਿਆਰ ਨਾਲ ਕਰਦੇ ਨੇ। ਤੇ ਅੱਜ ਇੱਕ ਬੇਨਤੀ ਅਸੀਂ ਕੱਲ੍ਹ ਕੀਤੀ ਇਹਨਾਂ ਨੂੰ ਵੀ ਰਾਮਨੌਮੀ ਦਾ ਤਿਉਹਾਰ ਹੈ, ਵੀ ਤੁਸੀਂ ਆਉਣਾ ਹੈ ਤੇ ਰਕਸ਼ਿਆਂ ਦੀ ਸੇਵਾ ਸ਼ੁਰੂ ਕਰਨੀ ਹੈ। ਸੋ ਇਹ ਪਹੁੰਚੇ ਨੇ। ਇਹ ਜੋ ਰਕਸ਼ੇ ਨੇ, ਇੱਕ ਆਪਣੇ ਤਰਸੇਮ ਚੰਦ ਜੀ ਸਿੰਗਲਾ ਮੱਤੀ ਵਾਲਿਆਂ ਵੱਲੋਂ ਬਣਵਾਇਆ ਗਿਆ ਹੈ ਤੇ ਦੂਜਾ ਡਾਕਟਰ ਕ੍ਰਿਸ਼ਨ ਜੀ ਗਰਗ ਜੋ ਸਵਰਗਵਾਸ ਹੋ ਗਏ, ਉਹਨਾਂ ਦੇ ਬੇਟੇ ਕਪਲਾਸ਼ ਵੱਲੋਂ ਬਣਾਇਆ ਗਿਆ ਹੈ। ਤੇ ਜੋ ਬਾਕੀ ਖਰਚਾ ਹੈ ਮੁਲਾਜ਼ਮਾਂ ਦਾ, ਪਾਣੀ ਦਾ, ਉਹ ਸਾਰੀ ਸੰਸਥਾ ਕਰਦੀ ਹੈ। ਸੋ ਰਲ ਮਿਲ ਕੇ ਸੇਵਾਵਾਂ ਚੱਲਦੀਆਂ ਨੇ। ਕਾਫੀ ਸੇਵਾਵਾਂ ਨੇ, ਟੈਂਕੀਆਂ 10-12 ਮੰਡੀ 'ਚ ਰੱਖੀਆਂ ਹੋਈਆਂ ਨੇ, ਦੋ ਪਿਆਊ ਸ਼ੁਰੂ ਕਰਨ ਲੱਗੇ ਆ, ਅਨੇਕਾਂ ਮਰੀਜ਼ਾਂ ਦੇ ਇਲਾਜ, ਅਨੇਕਾਂ ਮਕਾਨਾਂ ਦੀ ਮੁਰੰਮਤ ਜੋ ਡਿੱਗ ਜਾਂਦੇ ਨੇ, ਡਿੱਗਣ ਵਾਲੇ ਨੇ, ਤੇ ਹੋਰ ਕਾਫੀ ਕਾਰਜ ਨੇ। 200 ਪਰਿਵਾਰਾਂ ਦੀ ਸੰਭਾਲ ਹੋ ਰਹੀ ਹੈ। ਸੋ ਸਾਰੇ ਕਾਰਜ ਮੰਡੀ ਦੇ ਸਹਿਯੋਗ ਨਾਲ ਨੇ। ਸਾਰੀ ਮੰਡੀ ਦਾ, ਇਲਾਕੇ ਦਾ ਬਹੁਤ ਬਹੁਤ ਧੰਨਵਾਦ। ਔਰ ਵਿਸ਼ੇਸ਼ ਤੌਰ ਤੇ ਸਾਡੇ ਜੋ ਚੰਜੀ ਲਾਲ ਜੀ, ਸ਼ਾਮ ਲਾਲ ਜੀ, ਮੰਗਤ ਰਾਮ ਜੀ ਜੋ ਵੀ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਸ਼ੁਭ ਦਿਹਾੜੇ ਤੇ, ਰਾਮਨੌਮੀ ਦੇ ਤਿਉਹਾਰ ਤੇ ਸਾਰੀ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈ ਦਿੰਦਾ। ਜੋ ਇਹ ਉਪਰਾਲਾ ਹੈ, ਆਪਾਂ ਨੂੰ ਬਹੁਤ ਦੇਰ ਦਾ ਪਤਾ ਹੈ। ਅੱਜ ਇਹ ਗਰਮੀ ਦੇ ਦਿਹਾੜੇ ਤੇ ਪਾਣੀ ਦਾ ਉਪਰਾਲਾ ਇਹਨਾਂ ਨੇ ਕੀਤਾ ਹੈ। ਇਹਨਾਂ ਨੇ ਬਹੁਤ ਉਪਰਾਲੇ ਕੀਤੇ ਨੇ। ਮਾਤਾ ਗੁਜਰੀ ਦੀ ਭਲਾਈ ਟਰਸਟ ਨੇ ਬਹੁਤ ਉਪਰਾਲੇ ਕੀਤੇ ਨੇ। ਸ਼ਾਦੀਆਂ ਦੇ, ਕਿਸੇ ਗਰੀਬ ਤੇ ਕੋਈ ਮੁਸੀਬਤ ਪੈਂਦੀ ਹੈ, ਉੱਥੇ ਵੀ ਖੜਦੇ ਨੇ। ਔਰ ਚੰਗੇ ਲੋਕ ਹੈ ਇਹਨਾਂ ਦੇ ਨਾਲ, ਗਰੀਬ ਅਮੀਰ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ। ਮੈਂ ਤਾਂ ਇਸ ਸੰਸਥਾ ਨੂੰ ਲੱਖ ਲੱਖ ਵਧਾਈ ਦਿੰਦਾ, ਪਰਮਾਤਮਾ ਕੋਲ ਅਰਦਾਸ ਕਰਦਾ ਇਹ ਜੀ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਇਹ ਦਫ਼ਤਰ ਵੀ ਕਿੱਲਿਆਂ 'ਚ ਹੋਵੇ। ਇਹ ਮੈਂ ਅੱਜ ਇਹ ਕਹਿੰਦੇ ਸੀ ਦਫ਼ਤਰ ਛੋਟਾ ਹੈ, ਮੈਂ ਅੱਜ ਮਨ 'ਚ ਸੋਚ ਗਿਆ ਵੀ ਇਹ ਦਫ਼ਤਰ ਕਿੱਲਿਆਂ 'ਚ ਹੋਵੇ।
ਇਹ ਦਫ਼ਤਰ ਗਜ਼ਾਂ 'ਚ ਨਹੀਂ, ਜੋ ਇਹ ਕੰਮ ਕਰਦੇ ਨੇ ਤਾਂ ਕਿੱਲਿਆਂ 'ਚ ਹੋਵੇ, ਆਉਣ ਵਾਲੇ ਸਮੇਂ 'ਚ ਕਿੱਲਿਆਂ 'ਚ ਹੀ ਹੋਊਗਾ।
ਇਸ ਮੌਕੇ ਸੰਸਥਾ ਦੇ ਮੁੱਖ ਸੇਵਾਦਾਰ ਕੁਲਵੰਤ ਸਿੰਘ, ਜਸਵਿੰਦਰ ਸਿੰਘ ਆੜਤੀਆ, ਸ਼ਾਮ ਲਾਲ ਧਲੇਵਾ, ਰਕੇਸ਼ ਜੈਨ, ਚਰਨਜੀਤ ਸਿੰਘ ਚਲਬੂਟੀ, ਭੋਲਾ ਸਿੰਘ ਹਸਨਪੁਰ, ਪ੍ਰੇਮ ਸਾਗਰ, ਸੁਰਜੀਤ ਸਿੰਘ ਟੀਟਾ, ਬਲਵੀਰ ਕੈਂਥ, ਪ੍ਰੇਮ ਸਿੰਘ ਦੋਦੜਾ, ਡਾਕਟਰ ਗੀਤਾਂਜਲੀ, ਰਜਿੰਦਰ ਅਤੇ ਹੋਰ ਸੰਸਥਾ ਦੇ ਮੈਂਬਰ ਆਦਿ ਹਾਜ਼ਰ ਸਨ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।